ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਜੀ? ਉਮੀਦ ਕਰਦੇ ਕਿ ਸਾਰੇ ਵਧੀਆ ਹੋਣਗੇ। ਤੇ ਸਵੇਰ ਦਾ ਟਾਈਮ ਹੋ ਗਿਆ ਦਸ ਵਜੇ ਦਾ। ਅੱਜ ਆਪਾਂ ਲੇਟ ਹੀ ਉੱਠੇ ਸੀਗੇ ਤੇ ਹੁਣ ਆਪਾਂ ਲਾ ਰਹੇ ਹਾਂ ਝਾੜੂ। ਤੁਸੀਂ ਕਿੱਧਰ ਗਏ ਸੀ?
ਮੈਂ ਕਿੱਥੇ ਗਿਆ?
ਆ ਬਾਪੂ ਲਾਂਗੇ ਸਬਜ਼ੀ ਵਾਲਾ, ਸਬਜ਼ੀ ਤਾਂ ਲੈ ਲੈਣੀ ਸੀ। ਗੁਰਫਤਿਹ ਵੇਖੋ ਸਵੇਰ ਨਾਲ ਰੁੱਸ ਕੇ ਖੜਾ, ਵੇਖੀ ਇਹਨੂੰ ਪਤਾ ਨਹੀਂ ਕੀ ਹੋਇਆ। ਕੀ ਗੱਲ ਪੁੱਤ, ਇਹਨੂੰ ਵੇਖ ਕੇ ਪਤਾ ਨਹੀਂ ਕਿਉਂ ਰੁੱਸਿਆ ਖੜਾ ਹੈਗਾ। ਚੀਜ਼ੀ ਖਾਣੀ, ਚੀਜ਼ੀ ਖਾਣੀ ਆ? ਆ ਪਾਪਾ ਨੂੰ ਕਹਿੰਦਾ ਚੀਜ਼ੀ ਲਿਆ ਕੇ ਦਊਗਾ। ਇਹਨੂੰ ਚੀਜ਼ੀ ਲਿਆ ਕੇ ਦਿਓ ਫਤਿਹ ਨੂੰ, ਚੀਜ਼ੀ ਲਿਆ ਕੇ ਦਿਓ ਫਤਿਹ ਨੂੰ। ਬਿਸਕੁਟ ਇੱਕ ਸੀਗਾ, ਖਾ ਲਿਆ ਇਹਨੇ ਕੱਲ, ਪੈਕਟ ਖਾ ਗਿਆ ਗਾ। ਕਿਹੜਾ ਮੈਕਸੀ ਦਾ ਢੱਕਣ? ਕੀ ਗੱਲ ਪੁੱਤ?
ਆ ਮਿਕਸੀ ਦਾ ਢੱਕਣ, ਹੋਰ ਕੀ।
ਕਿਉਂ? ਅੱਛਾ, ਇਹ ਨਹੀਂ ਲੱਭੀ ਜਾਂਦਾ ਸੀ।
ਠੰਡ ਲੱਗੀ ਜਾਂਦੀ, ਬਾਹਰ ਜਾਵਾਂ ਗਰਮੀ ਲੱਗਦੀ, ਅੰਦਰ ਜਾ ਕੇ ਠੰਡ।
ਵੇਖੀ ਕਾਕਾ ਰੋਂਦਾ, ਉਹ ਵਾਲਾ ਕਾਕਾ ਰੋਂਦਾ ਕੋਈ?
ਬਾਹਲਾ ਚਮਲਾਇਆ ਤੂੰ ਜਵਾਕ ਨੂੰ।
ਉਹ ਕਾਕਾ ਤੇ ਲੋਈ ਨਹੀਂ ਜਾਂਦਾ ਹੈਗਾ, ਸਿਆਣਾ ਕਾਕਾ ਉਹ ਤੇ। ਪਾਪਾ ਰੋਂਦਾ ਕੋਈ? ਪਾਪਾ ਵੀ ਨਹੀਂ ਰੋਈ ਜਾਂਦਾ, ਪਾਪਾ ਵੀ ਨਹੀਂ ਰੋਈ ਜਾਂਦਾ, ਕੱਲਾ ਗੁਰਫਤਿਹ ਰੋਈ ਜਾਂਦਾ ਹੈਗਾ, ਉਹ ਕਾਕਾ ਵੀ ਨਹੀਂ ਰੋਈ ਜਾਂਦਾ।
ਪਤਾ ਨਹੀਂ ਕਾਟ ਨਹੀਂ।
ਬਾਹਲੀ ਚੌੜ ਕਰਨ ਲੱਗ ਪਿਆ ਫਿਰ ਇਹ।
ਚਮਲਾਇਆ ਤੂੰ ਵੀਰੇ ਤੇਰਾ ਚਮਲਾਇਆ।
ਮੈਂ ਨਹੀਂ ਚਮਲਾਇਆ ਹੈਗਾ, ਤੁਸੀਂ ਚਮਲਾਇਆ।
ਹਾਂ, ਮੇਰਾ ਚਮਲਾਇਆ ਤੇ ਕੰਨ ਪਾਇਆ ਦਿੱਕੇ।
ਹਾਂ, ਹੁਣ ਆਂਦਾ ਮੰਜੇ ਤੇ ਚੜ੍ਹ ਕੇ ਛਾਲਾਂ ਲਾਉਣੀਆਂ ਬੈੱਡ ਤੇ, ਉੱਥੇ ਤਾਂ ਨਹੀਂ ਮੈਂ ਚੜ੍ਹਨ ਦਿੰਦੀ ਕਿਉਂ।
ਸਾਲਾ ਲਾਉਣਗੇ ਤਾਂ ਮਿਲਣਗੇ, ਸਾਲ ਲਾ ਕੇ ਯਾਦ ਰੱਖੇਗਾ, ਫਿਰ ਪਤਾ ਨਹੀਂ ਕਿੰਨਾ ਕੁਛ।
ਜਾ ਵੇਖਿਓ ਸਬਜ਼ੀ ਵਾਲਾ ਆ ਗਿਆ। ਚੀਜ਼ੀ ਲੈਣੀ ਚੀਜ਼ੀ? ਚਲਾ ਚੀਜ਼ੀ ਲੈ ਕੇ ਦੇ ਮੇਰੇ ਪੁੱਤ ਨੂੰ। ਕੋਈ ਨਹੀਂ ਪੁੱਤ, ਇੰਨਾ ਤੰਗ ਕਰਦਾ, ਜਦੋਂ ਮੈਂ ਤੂੰ ਤੰਗ ਕਰਦਾ ਫਿਰ ਐਵੇਂ ਕੀਤਾ ਤਾਂ ਮੈਂ ਜਾ ਕੇ ਉੱਥੇ ਛੱਡ ਆਉਣਾ ਆਂਗਣਵਾੜੀ ਚ, ਮਾਰੀ ਚੱਲੀ ਮੱਥਾ ਉਹਨਾਂ ਨਾਲ, ਠੀਕ ਹੈ ਨਾ? ਆਉਂਦੀਆਂ ਹੀ ਨਹੀਂ ਉਹ, ਕੋਈ ਬੱਚੇ ਹੀ ਨਹੀਂ ਲੈ ਕੇ ਆਉਂਦਾ ਕੋਈ ਚਾਰ ਨਹੀਂ ਤਾਂ ਮੈਂ ਇਹਨੂੰ ਉੱਥੇ ਬਿਠਾ ਆਵਾਂ ਕਰਾਂ। ਹੂੰ ਰੋਣਾ ਤੇ ਆਉਂਦਾ ਨਹੀਂ ਗਾ ਕਾਕੇ ਨੂੰ, ਜਾਣ ਕੇ ਜਾਣ ਕੇ ਨਾ। ਅੱਜ ਤਾਂ ਵਧੀਆ ਧੁੱਪ ਨਿਕਲੀ ਪਈ ਆ। ਇਹਨੂੰ ਪਾਣੀ ਗਰਮ ਕਰਕੇ ਪਹਿਲਾਂ ਨਵਾਉਂਦੇ ਆ, ਫਿਰ ਕੋਈ ਕੰਮ ਕਰਾਂਗੇ ਬਾਅਦ ਚ ਰੋਟੀ ਰੋਟੀ ਦਾ। ਮਾਰ ਲਵਾਂ, ਫਿਰ ਬਾਅਦ ਚ ਰੋਟੀ ਪਕਾ ਲੈਣੀ ਮੈਂ। ਸਵੇਰ ਦਾ ਉੱਠਿਆ ਗਾ ਸਾਢੇ ਪੰਜ ਛੇ ਵਜੇ ਦਾ। ਮੇਰੇ ਵਰਗੀ ਜਿਹਨੇ ਕੰਮ ਕਰਨਾ ਸੀ ਉਹ ਨੌ ਵਜੇ ਉੱਠੀ ਅੱਜ। ਭਾਂਡੇ ਮਾਂਜ ਕੇ ਤੇ ਫਿਰ ਰੋਟੀ ਬਣਾ ਲੈਂਦੇ ਆ। ਅੱਜ ਮੇਰੇ ਕੱਪੜੇ ਵੀ ਸਿਲਾਈ ਕਰਨ ਵਾਲੇ ਪਏ ਆ, ਕੱਲ੍ਹ ਵੀ ਸੂਟ ਨਹੀਂ ਪੂਰਾ ਹੋਇਆ ਗਾ। ਪਾਣੀ ਮੋਟਰ ਛੱਡ ਦਿੰਦੇ, ਨਿੱਘਾ ਪਾਣੀ ਆ ਜਾਂਦਾ। ਰੱਖ ਹੀ ਦੇਵਾਂ।
ਲਓ ਜੀ, ਭਾਂਡੇ ਮਾਂਜ ਕੇ ਹੋ ਗਏ ਆਪਾਂ ਫਰੀ ਤੇ ਹੁਣ ਪਕਾਉਂਦੇ ਹਾਂ ਰੋਟੀ ਆਪਾਂ। ਟਾਈਮ ਸਾਢੇ ਦਸ ਦਾ ਹੋ ਗਿਆ ਨਾ। ਅੱਜ ਮੈਂ ਲੇਟ ਹੋ ਗਈ ਸੀ, ਥੋੜ੍ਹੀ ਸਿਹਤ ਨਹੀਂ ਠੀਕ ਸੀਗੀ ਮੇਰੇ, ਬੁਖਾਰ ਸੀਗਾ। ਬਣਾਵਾਂ ਰੋਟੀ ਮੈਂ? ਬੋਲਦੇ, ਰੋਟੀ ਬਣਾਵਾਂ? ਚਲੋ ਜੀ, ਆਪਾਂ ਬਣਾ ਲਈਏ ਰੋਟੀ। ਹੁਣ ਰੋਟੀ ਬਣਾ ਕੇ ਤੇ ਫਿਰ ਬਾਅਦ 'ਚ ਪਾਣੀ ਗਰਮ ਕਰਕੇ ਫਤਿਹ ਨੂੰ ਨਵਾਉਂਦੇ ਆ। ਦੋ ਦਿਨ ਹੋ ਗਏ ਨਵਾਇਆ ਨਹੀਂ, ਠੰਡ ਬਹੁਤ ਸੀਗੀ। ਫਿਰ ਲੱਗਦੇ ਕੱਪੜੇ ਸਿਲਾਈ ਕਰਨ।
ਮੈਂ ਦੇਖਦੀ ਸਬਜ਼ੀ ਕਿਵੇਂ ਬਣਾਉਂਦੇ ਤੁਸੀਂ, ਫਿਰ ਮੈਂ ਉਵੇਂ ਬਣਾਇਆ ਕਰੂੰਗੀ।
ਤੇਲ ਪਾਉਣ ਲੈਣਾ ਸੀ ਨਾ।
ਕੋਈ ਗੱਲ ਨਹੀਂ, ਪਕੌੜੇ ਹੀ ਕੱਢੇ ਆਪਾਂ, ਕੀ ਕੀਤਾ ਗਾ?
ਗਰਮ ਕਰਕੇ ਪਾਉਣ ਲੱਗੀ।
ਵਧੀਆ, ਕੁਛ ਨਹੀਂ ਹੁੰਦਾ ਗਾ,
ਨਹੀਂ, ਅਸਾਰ ਦੇ ਵਿੱਚ ਸਵਾਦ ਜਾਂ ਫਿਰ ਗੰਢਿਆਂ ਚ ਆਊਗਾ।
ਕੁਛ ਨਹੀਂ ਹੁੰਦਾ, ਚੱਲਣ ਦੋ।
ਨਹੀਂ
ਹਾਂਜੀ, ਆਪਾਂ ਬਣਾ ਰਹੇ ਹਾਂ ਅੱਜ ਗਾਜਰਾਂ ਦੀ ਸਬਜ਼ੀ। ਸਵਾ ਛੇ ਹੋ ਗਏ, ਟਾਈਮ ਬਹੁਤ ਹੋ ਗਿਆ। ਇਸ ਵੱਲ ਨੂੰ ਤਾਂ ਰੋਟੀ ਪਕਾ ਲਈ ਆ, ਆਪਾਂ ਸਬਜ਼ੀ ਲੇਟ ਕਰ ਦਿੰਦੇ ਨੇ। ਤਾਂ ਤੇਲ ਥੋੜ੍ਹਾ ਕਰ ਲਈਏ।
ਨਹੀਂ,
ਨਹੀਂ, ਤੇਲ ਬਾਹਲਾ ਹੋ ਜਾਣਾ।
ਜਾਨ ਦੀ ਸਬਜ਼ੀ ਸਵਾਦ ਤਾਂ ਬਣਨੀ ਵੀਰੇ ਤੇਲ।
ਸੁੱਕੀ ਬਣਾਉਣੀ ਆ?
ਹੂੰ ਹੁਣ ਅਸੀਂ ਕੀ ਕਰਾਂਗੇ? ਪਹਿਲਾਂ ਲੂਣ
ਬਸ ਬਸ, ਲੂਣ ਬਾਹਲਾ ਹੋ ਜਾਣਾ। ਬਸ ਬਸ ਬਸ, ਹਲਵਾਈ, ਬਸ ਹਲਵਾਈ ਨਾ, ਮਸਾਲਾ ਬਾਅਦ ਚ ਪਾਓ ਜੇ ਹਲਵਾਈ।
ਲੂਣ ਕੀ ਲੈਣਾ ਉਹ ਮਿੱਠਾ ਪੱਤੀ ਠੋਕ ਕੇ
ਹੂੰ
ਇਹ ਨਹੀਂ ਕਰੀਦਾ ਖਾਣ ਸਬਜ਼ੀ 'ਚ ਲੂਣ ਮਿਰਚ ਨਾਲ ਸਬਜ਼ੀ ਹੁੰਦੀ ਹੈ।
ਮੇਰੀ ਸਬਜ਼ੀ ਤਾਂ ਪਸੰਦ ਹੀ ਨਹੀਂ ਆਉਂਦੀ ਤੁਹਾਨੂੰ, ਪਤਾ ਨਹੀਂ ਕੀ ਹੈ।
ਮਤਲਬ
ਹਲਦੀ ਹੋਰ ਪਾਓ ਥੋੜ੍ਹੀ ਜਿਹੀ, ਹਲਦੀ ਘੱਟ ਨਹੀਂ, ਹਲਦੀ ਥੋੜ੍ਹੀ ਜਿਹੀ ਪਾਓ।
ਨਹੀਂ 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 ਨਹੀਂ,
ਕਿਉਂ?
ਇੱਕੋ ਜਿਹੇ ਨਹੀਂ ਸਹੀ ਰਹਿੰਦਾ ਸਾ।
ਅਦਰਕ ਕਰ ਲਓ।
ਅਦਰਕ ਪਾ ਦੇ।
ਤੇਲ ਬਾਹਲਾ ਹੋ ਗਿਆ।
ਆਲੂ
ਆਲੂ ਨਹੀਂ ਪਾਏਗੇ, ਕੱਲੀਆਂ ਗਾਜਰਾਂ ਕਿ ਬਣਾਉਣੇ ਪਾਉਣੇ ਵਿੱਚ ਆਲੂ?
ਨਾ
ਕਿੱਲੋ ਗਾਜਰਾਂ ਬਹੁਤ ਆ।
ਬਸ ਤੇਲ ਭੁੰਨਿਆ ਗਿਆ ਵੈਸੇ ਤਾਂ।
ਜੇ ਪਾਉਣੇ ਤਾਂ ਆਲੂ ਫਿਰ ਮੈਂ ਵਿੱਚ ਤਿੰਨ ਚਾਰ ਕੱਟ ਲੈਨੇ,
ਬਾ ਲੋੜ ਗਾਜਰਾਂ ਬਥੇਰੀਆਂ ਨੇ।
ਥੋੜ੍ਹੇ ਥੋੜ੍ਹੇ ਕਰਕੇ।
ਅਸੀਂ ਲਾਉਣੇ ਸਿੱਧਾ ਝਟਕਾ।
ਜੱਟ ਕਾ ਸੌਦਾ,
ਹੂੰ
ਇਹ ਮਹਾਜਨਾਂ ਦੇ ਕੰਮ ਨਹੀਂ ਗੇ, ਜੱਟਾਂ ਦੇ ਕੰਮ ਆ ਸਿੱਧੇ।
ਧਨੀਆ ਲਿਆ?
ਧਨੀਆ ਸਬਜ਼ੀ ਕਿਹਨੇ ਲਈ ਹੈ?
ਧਨੀਆ ਦੇ ਬਿਨਾਂ ਸਬਜ਼ੀ ਨੀ ਸਵਾਦ ਬਣਨੀ ਨਹੀਂ।
ਸਬਜ਼ੀ ਤੁਸੀਂ ਲਈ, ਮੈਂ ਨਹੀਂ ਲਈਗੀ।
ਮੈਨੂੰ ਕਹਿਣਾ ਸੀ ਧਨੀਆ ਲੈ ਲੈਣਾ।
ਉਹ ਨਿੱਕਾ ਚਮਚਾ ਦੂਸਰਾ ਲੈ ਲਓ, ਉਹ ਵਾਲਾ, ਉਹ ਨਾ ਸਹੀ ਹਿੱਲ ਜਾਊਗਾ। ਨਹੀਂ, ਉਹ ਚਮਚਾ ਚੱਕੋ ਦੂਸਰਾ। ਆਹ ਕੌਲੀ 'ਚ ਰੱਖ ਦਿਓ ਕੜਛੀ। ਗੈਸ ਕਰ ਦੋ ਫੁੱਲ। ਲਓ ਜੀ, ਸਾਡੇ ਸਾਹਿਬ ਨੇ ਅੱਜ ਬਣਾਤੀ ਸਬਜ਼ੀ।
ਖਾਓ।
ਬਹੁਤ ਵਧੀਆ ਟੇਸਟੀ ਬਣਾਉਣਗੇ ਨਾ। ਮੇਰੀ ਸਬਜ਼ੀ ਪਸੰਦ ਨਹੀਂ ਆਉਂਦੀ ਬਣੀ ਇਹਨਾਂ ਨੂੰ।
ਆਹ ਤੁਲਸੀ ਪਾਊਡਰ ਲੈ ਜੇ ਪਾਈਏ।
ਕੀ ਹੋ ਗਿਆ? ਕਿਉਂ ਰੋਈ ਇੰਨਾ ਹੈਂ? ਖੜਾ ਹੋ, ਖੜਾ। ਕੀ ਹੋ ਗਿਆ? ਹੂੰ, ਕੀ ਹੋ ਗਿਆ ਹੈ? ਕੀ ਆ? ਸਿਆਣਾ ਬੱਚਾ ਬਣ ਜਾ ਕਰ। ਮੱਥਾ ਟੇਕਿਆ ਸੀ ਬਾਬੇ ਨੂੰ? ਵਾਹਿਗੁਰੂ ਕੀਤਾ ਸੀ? ਹੈਂ? ਕਰੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਲੋ ਬਸ, ਬਸ ਜੀ, ਬਸ, ਬਸ ਪੁੱਤ, ਸਿਆਣਾ ਪੁੱਤ ਮੇਰਾ। ਵਾਹਿਗੁਰੂ। ਚਲੋ ਉੱਪੇ ਕਰ ਦੋ, ਉੱਪੇ ਕਰ ਦੋ। ਫਤਿਹ ਮੱਥਾ ਟੇਕਦਾ ਤੇ ਲੰਮਾ ਪੈ ਜਾਂਦਾ ਥੱਲੇ। ਉੱਪੇ ਕਰ ਦੋ ਫਿਰ ਤੂੰ। ਵੇਖੀ ਮੱਥਾ ਟੇਕੀ ਜਾਂਦਾ ਵਾਰੀ ਵਾਰੀ। ਚਲੋ ਉੱਪੇ।
ਉਠੋ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕਾ ਪਾਣੀ ਪਾਇਆ ਵਿੱਚ, ਉਹਨੂੰ ਰਿੱਝਣ ਦਿਓ, ਰਿੱਝਣ ਦਿਓ। ਸਾਰੇ ਥੋੜਾ ਮੱਠਾ ਕਰਤਾ ਪਾ, ਰਿੱਝਣ ਦਿਓ, ਰਿੱਝਣ ਦਿਓ।
ਵਾਹਿਗੁਰੂ।
ਪੁੱਤਰ ਪਾਸੇ।